ਪਲੀਜ਼ ਵੱਡੇ ਬੈਨਰਸ ਦੀ ਰੀ ਰਿਲੀਜ਼ਸ ਨਾ ਕਰੋ ਕਿਉਂਕਿ ਇਫੈਕਟ ਪਏਗਾ, they are still growing. So guys, ਪਹਿਲਾਂ ਤਾਂ thank you all for coming ਅੱਜ, and Hardeep and Garry, I think Garry ਇੱਥੇ ਹੀ ਹੈ, ਇੱਥੇ ਨੇ ਸਾਡੇ director. They don't need an introduction. 9 ਸਾਲ ਤੋਂ ਲੱਗੇ ਹੋਏ ਨੇ। ਮੈਂ ਇਹਨਾਂ ਨੂੰ ਹਜੇ ਵੀ ਨਿਊ ਕਮਰਸ, ਨਿਊ ਕਮਰਸ ਕਹੀ ਜਾਂਦੀ ਆ ਕਿਉਂਕਿ ਇਹ ਇਹਨਾਂ ਦੀ ਤੀਸਰੀ ਮੂਵੀ ਹੈ। ਤੁਣਕਾ ਤੁਣਕਾ ਗਾਣਾ, ਤੁਣਕਾ ਤੁਣਕਾ ਦ ਮੂਵੀ, ਬੈਚ 2013 ਤੇ ਨਾਓ ਸਿਕਸ ਈਚ, ਇਹਨਾਂ ਦੀ ਤੀਸਰੀ ਫਿਲਮ। I just feel ਕਿ ਇਹ ਆਪਣੀ ਇੰਡਸਟਰੀ ਦੇ ਆਉਣ ਵਾਲੇ, ਆਉਣ ਵਾਲੇ ਨਹੀਂ, ਇਹ ਆਪਣੀ ਇੰਡਸਟਰੀ ਦੇ ਹੀਰੇ ਨੇ, ਪਰ ਤਰਾਸ਼ਣਾ ਇਹਨਾਂ ਨੂੰ ਆਪਣੀ ਜ਼ਿੰਮੇਵਾਰੀ ਹੈ, ਪੰਜਾਬੀ ਫਿਲਮ ਇੰਡਸਟਰੀ ਦੀ ਜ਼ਿੰਮੇਵਾਰੀ ਹੈ, because ਇਹ ਇਕੱਲੇ ਹੀ ਲੱਗੇ ਹੁੰਦੇ ਨੇ, ਕੋਈ ਕੈਂਪ ਨਹੀਂ, ਕੋਈ ਸਪੋਰਟ ਨਹੀਂ, ਘਰੋਂ ਹੀ ਪੈਸਾ ਫੂਕਣਾ ਫੂਕਣਾ, ਜਿੱਦਾਂ ਕਹਿੰਦੇ ਨੇ ਹਰਦੀਪ ਕਿ ਮੈਂ ਆਪਣਾ ਘਰ ਫੂਕ ਚੁੱਕਾ ਹਾਂ। I really, really have an appeal to Punjabi film industry mainly ਕਿ ਜਦੋਂ ਕੋਈ ਨਵਾਂ ਆਉਂਦਾ ਹੈ ਤੇ ਨਵਾਂ ਖੜਨ ਦੀ ਕੋਸ਼ਿਸ਼ ਕਰਦਾ ਹੈ, ਮੇਰਾ ਇਹ ਪਰਸਨਲ ਓਪੀਨੀਅਨ ਹੈ, ਪਲੀਜ਼ ਵੱਡੇ ਬੈਨਰਸ ਦੀ ਰੀ ਰਿਲੀਜ਼ਸ ਨਾ ਕਰੋ ਕਿਉਂਕਿ ਇਫੈਕਟ ਪਏਗਾ, they are still growing. And ਅਸੀਂ ਕੋਸ਼ਿਸ਼ ਕਰਾਂਗੇ, people like me, people like Malkeet ਜੀ, ਆਈਮ ਸ਼ੋਰ ਬਹੁਤ ਸਾਰੇ ਹੋਰ ਵੀ ਆਰਟਿਸਟ ਨੇ ਜੋ ਮਤਲਬ ਇਹਨਾਂ ਦੀ ਇੱਜ਼ਤ ਕਰਨਗੇ, ਕਰਦੇ ਨੇ ਐਂਡ ਹੋਰ ਵੀ ਕਰਨਗੇ ਜਿਵੇਂ ਜਿਵੇਂ ਇਹ ਗਰੋ ਕਰਨਗੇ, ਜਿਵੇਂ ਜਿਵੇਂ ਇਹ ਸਿਕਸ ਈਚ ਵਰਗੀਆਂ ਮੂਵੀਜ਼ ਕਰਨਗੇ, ਹੋਰ ਬੈਚ 2013 ਦਾ ਪਾਰਟ 2 ਬਣਾਉਣਗੇ, ਤੁਣਕਾ ਤੁਣਕਾ ਦਾ ਪਾਰਟ 2 ਬਣਾਉਣਗੇ। ਪਰ ਬਣਾ ਤਾਂ ਹੀ ਸਕਦੇ ਨੇ ਜੇ ਆਪਾਂ ਇਹਨਾਂ ਦੇ ਨਾਲ ਖੜੀਏ। ਸਿਕਸ ਈਚ, ਤੁਣਕਾ ਤੁਣਕਾ, ਬੈਚ 2013 ਨੂੰ ਆਪਾਂ ਮੌਕਾ ਦਈਏ ਕਿ ਉਹ ਬਾਕਸ ਆਫਿਸ ਸਕਸੈਸ ਬਣ ਜਾਣ। ਆਈਮ ਸ਼ੋਰ ਸਾਰਿਆਂ ਨੂੰ ਮੂਵੀ ਬਹੁਤ ਪਸੰਦ ਆਈ ਹੈ। ਮੈਂ ਸਿਰਫ ਪ੍ਰੇ ਕਰਦੀ ਹਾਂ, ਹੋਪ ਕਰਦੀ ਹਾਂ ਐਂਡ ਰਿਕੁਐਸਟ ਕਰਦੀ ਹਾਂ ਕਿ ਇਸ ਮੂਵੀ ਨੂੰ ਬਾਕਸ ਆਫਿਸ ਸਕਸੈਸ ਬਣਾਇਆ ਜਾਏ। ਪਬਲਿਕ ਨੂੰ ਅਪੀਲ ਕਰਦੀ ਹਾਂ, ਮੀਡੀਆ ਨੂੰ ਅਪੀਲ ਕਰਦੀ ਹਾਂ, ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਤੁਹਾਨੂੰ ਮੂਵੀ ਵਧੀਆ ਲੱਗੀ ਤੇ ਪਲੀਜ਼ don't wait ਕਿ OTT ਤੇ ਆ ਜਾਏਗੀ, ਆਪਾਂ ਦੇਖ ਲਵਾਂਗੇ। ਨਹੀਂ, OTT ਤੇ ਕੋਈ ਰਾਈਟਸ ਨਹੀਂ ਵੇਚੇ ਹੈਗੇ ਇਹਨਾਂ ਨੇ, OTT ਤੇ ਹਜੇ ਨਹੀਂ ਆਏਗੀ। So word of mouth please spread ਕਰਿਓ and I really, really hope, Hardeep and Garry, ਕਿ ਤੁਹਾਨੂੰ ਆਉਣ ਵਾਲੇ ਟਾਈਮ ਵਿੱਚ ਤੁਹਾਡੀ ਲੈਗ ਪੁਲਿੰਗ ਨਾ ਹੋਵੇ ਐਂਡ ਤੁਸੀਂ ਗਰੋ ਕਰੋ, ਤੁਸੀਂ ਗਰੋ ਕਰੋ ਐਂਡ ਤੁਹਾਨੂੰ ਸਪੋਰਟ ਮਿਲੇ। ਫਿਲਮ ਬਾਰੇ ਸਾਰਿਆਂ ਨੂੰ ਹੁਣ ਪਤਾ, ਜਿੰਨੇ ਵੀ ਇੱਥੇ ਲੋਕ ਨੇ ਉਹਨਾਂ ਨੇ ਦੇਖ ਲਿਆ ਆ। I just want ਕਿ ਨਵੇਂ ਲੋਕਾਂ ਨੂੰ, ਨਵੇਂ ਆਰਟਿਸਟ ਨੂੰ ਮੌਕਾ ਦਿੱਤਾ ਜਾਵੇ ਤੇ ਵਧੀਆ ਮੌਕਾ ਦਿੱਤਾ ਜਾਵੇ। Thank you. So Six Each 14 March ਨੂੰ ਰਿਲੀਜ਼ ਹੋ ਰਹੀ ਹੈ, ਪਲੀਜ਼ ਸਾਰੇ ਜਾ ਕੇ ਦੁਬਾਰਾ ਦੇਖਿਓ। Thank you. <laughs> Hardeep and Garry, I think Garry ਇੱਥੇ ਹੀ ਹੈ, ਇੱਥੇ ਨੇ ਸਾਡੇ director. They don't need an introduction. 9 ਸਾਲ ਤੋਂ ਲੱਗੇ ਹੋਏ ਨੇ। ਮੈਂ ਇਹਨਾਂ ਨੂੰ ਹਜੇ ਵੀ ਨਿਊ ਕਮਰਸ, ਨਿਊ ਕਮਰਸ ਕਹੀ ਜਾਂਦੀ ਆ ਕਿਉਂਕਿ ਇਹ ਇਹਨਾਂ ਦੀ ਤੀਸਰੀ ਮੂਵੀ ਹੈ। ਤੁਣਕਾ ਤੁਣਕਾ ਗਾਣਾ, ਤੁਣਕਾ ਤੁਣਕਾ ਦ ਮੂਵੀ, ਬੈਚ 2013 ਤੇ ਨਾਓ ਸਿਕਸ ਈਚ, ਇਹਨਾਂ ਦੀ ਤੀਸਰੀ ਫਿਲਮ।
I just feel ਕਿ ਇਹ ਆਪਣੀ ਇੰਡਸਟਰੀ ਦੇ ਆਉਣ ਵਾਲੇ, ਆਉਣ ਵਾਲੇ ਨਹੀਂ, ਇਹ ਆਪਣੀ ਇੰਡਸਟਰੀ ਦੇ ਹੀਰੇ ਨੇ, ਪਰ ਤਰਾਸ਼ਣਾ ਇਹਨਾਂ ਨੂੰ ਆਪਣੀ ਜ਼ਿੰਮੇਵਾਰੀ ਹੈ, ਪੰਜਾਬੀ ਫਿਲਮ ਇੰਡਸਟਰੀ ਦੀ ਜ਼ਿੰਮੇਵਾਰੀ ਹੈ, because ਇਹ ਇਕੱਲੇ ਹੀ ਲੱਗੇ ਹੁੰਦੇ ਨੇ, ਕੋਈ ਕੈਂਪ ਨਹੀਂ, ਕੋਈ ਸਪੋਰਟ ਨਹੀਂ, ਘਰੋਂ ਹੀ ਪੈਸਾ ਫੂਕਣਾ ਫੂਕਣਾ, ਜਿੱਦਾਂ ਕਹਿੰਦੇ ਨੇ ਹਰਦੀਪ ਕਿ ਮੈਂ ਆਪਣਾ ਘਰ ਫੂਕ ਚੁੱਕਾ ਹਾਂ। I really, really have an appeal to Punjabi film industry mainly ਕਿ ਜਦੋਂ ਕੋਈ ਨਵਾਂ ਆਉਂਦਾ ਹੈ ਤੇ ਨਵਾਂ ਖੜਨ ਦੀ ਕੋਸ਼ਿਸ਼ ਕਰਦਾ ਹੈ, ਮੇਰਾ ਇਹ ਪਰਸਨਲ ਓਪੀਨੀਅਨ ਹੈ, ਪਲੀਜ਼ ਵੱਡੇ ਬੈਨਰਸ ਦੀ ਰੀ ਰਿਲੀਜ਼ਸ ਨਾ ਕਰੋ ਕਿਉਂਕਿ ਇਫੈਕਟ ਪਏਗਾ। They are still growing and ਅਸੀਂ ਕੋਸ਼ਿਸ਼ ਕਰਾਂਗੇ, people like me, people like Malkeet ਜੀ, ਆਮ ਸ਼ੋਰ ਬਹੁਤ ਸਾਰੇ ਹੋਰ ਵੀ ਆਰਟਿਸਟ ਨੇ ਜੋ ਮਤਲਬ ਇਹਨਾਂ ਦੀ ਇੱਜ਼ਤ ਕਰਨਗੇ, ਕਰਦੇ ਨੇ ਐਂਡ ਹੋਰ ਵੀ ਕਰਨਗੇ ਜਿਵੇਂ ਜਿਵੇਂ ਇਹ ਗਰੋ ਕਰਨਗੇ, ਜਿਵੇਂ ਜਿਵੇਂ ਇਹ ਸਿਕਸ ਈਚ ਵਰਗੀਆਂ ਮੂਵੀਜ਼ ਕਰਨਗੇ, ਹੋਰ ਬੈਚ 2013 ਦਾ ਪਾਰਟ 2 ਬਣਾਉਣਗੇ, ਤੁਨਕਾ ਤੁਨਕਾ ਦਾ ਪਾਰਟ 2 ਬਣਾਉਣਗੇ। ਪਰ ਬਣਾ ਤਾਂ ਹੀ ਸਕਦੇ ਨੇ ਜੇ ਆਪਾਂ ਇਹਨਾਂ ਦੇ ਨਾਲ ਖੜੀਏ। Six Each, ਤੁਨਕਾ ਤੁਨਕਾ, ਬੈਚ 2013 ਨੂੰ ਆਪਾਂ ਮੌਕਾ ਦਈਏ ਕਿ ਉਹ ਬਾਕਸ ਆਫਿਸ ਸਕਸੈਸ ਬਣ ਜਾਣ। ਆਮ ਸ਼ੋਰ ਸਾਰਿਆਂ ਨੂੰ ਮੂਵੀ ਬਹੁਤ ਪਸੰਦ ਆਈ ਹੈ। ਮੈਂ ਸਿਰਫ ਪ੍ਰੇ ਕਰਦੀ ਹਾਂ, ਹੋਪ ਕਰਦੀ ਹਾਂ ਐਂਡ ਰਿਕੁਐਸਟ ਕਰਦੀ ਹਾਂ ਕਿ ਇਸ ਮੂਵੀ ਨੂੰ ਬਾਕਸ ਆਫਿਸ ਸਕਸੈਸ ਬਣਾਇਆ ਜਾਏ। ਪਬਲਿਕ ਨੂੰ ਅਪੀਲ ਕਰਦੀ ਹਾਂ, ਮੀਡੀਆ ਨੂੰ ਅਪੀਲ ਕਰਦੀ ਹਾਂ, ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਤੁਹਾਨੂੰ ਮੂਵੀ ਵਧੀਆ ਲੱਗੀ ਤੇ ਪਲੀਜ਼ don't wait ਕਿ OTT ਤੇ ਆ ਜਾਏਗੀ, ਆਪਾਂ ਦੇਖ ਲਵਾਂਗੇ। ਨਹੀਂ, OTT ਤੇ ਕੋਈ ਰਾਈਟਸ ਨਹੀਂ ਵੇਚੇ ਹੈਗੇ ਇਹਨਾਂ ਨੇ, OTT ਤੇ ਹਜੇ ਨਹੀਂ ਆਏਗੀ। So word of mouth please spread ਕਰਿਓ and I really, really hope, Hardeep and Garry, ਕਿ ਤੁਹਾਨੂੰ ਆਉਣ ਵਾਲੇ ਟਾਈਮ ਵਿੱਚ ਤੁਹਾਡੀ ਲੈਗ ਪੁਲਿੰਗ ਨਾ ਹੋਵੇ ਐਂਡ ਤੁਸੀਂ ਗਰੋ ਕਰੋ, ਤੁਸੀਂ ਗਰੋ ਕਰੋ ਐਂਡ ਤੁਹਾਨੂੰ ਸਪੋਰਟ ਮਿਲੇ। ਫਿਲਮ ਬਾਰੇ ਸਾਰਿਆਂ ਨੂੰ ਹੁਣ ਪਤਾ, ਜਿੰਨੇ ਵੀ ਇੱਥੇ ਲੋਕ ਨੇ ਉਹਨਾਂ ਨੇ ਦੇਖ ਲਿਆ ਆ। I just want ਕਿ ਨਵੇਂ ਲੋਕਾਂ ਨੂੰ, ਨਵੇਂ ਆਰਟਿਸਟ ਨੂੰ ਮੌਕਾ ਦਿੱਤਾ ਜਾਵੇ ਤੇ ਵਧੀਆ ਮੌਕਾ ਦਿੱਤਾ ਜਾਵੇ। Thank you. So Six Each 14 March ਨੂੰ ਰਿਲੀਜ਼ ਹੋ ਰਹੀ ਹੈ, ਪਲੀਜ਼ ਸਾਰੇ ਜਾ ਕੇ ਦੁਬਾਰਾ ਦੇਖਿਓ। Thank you.
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।